ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਜ਼ਿਲ੍ਹਾ ਇਹਨੂੰ ਮੋਗਾ ਪੈਂਦਾ ਹੈ। ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਹਾਂ ਦੋਸਤੋ, ਗਾਵਾਂ ਦੇਖਣ ਸਾਰ ਹੀ ਸਮਝ ਗਏ ਹੋਵੋਗੇ, ਕਿਉਂਕਿ ਇੱਥੋਂ ਹਮੇਸ਼ਾ ਬਹੁਤ ਸੋਹਣੀਆਂ ਸੋਹਣੀਆਂ ਗਾਵਾਂ HF ਨਸਲ ਦੀਆਂ ਜਾਂ ਜਰਸੀ ਦੀਆਂ ਦਿਖਾਈ ਦੀਆਂ ਤੁਹਾਨੂੰ। ਅੱਜ ਵੀ ਨਗੀਨੇ ਹੀ ਆ ਦੋਸਤੋ HF ਨਸਲ ਦੇ। ਕੱਲਾ ਗਾਵਾਂ ਰੰਗ ਵੱਲੋਂ ਨਹੀਂ, ਇਹਨਾਂ ਦਾ ਢਾਂਚਾ ਤੇ ਥਣ ਹਵਾਨਾ ਉਹ ਤੁਸੀਂ ਦੇਖੋਗੇ ਕਮਾਲ ਦਾ ਹੁੰਦਾ ਇੱਥੇ ਜਿੰਨੇ ਵੀ ਪਸ਼ੂਆਂ ਦੀ ਵੀਡੀਓ ਬਣਾਈ ਦੀ ਹੈ। ਇੱਕ ਹੋਰ ਖੂਬੀ ਮੈਂ ਹੁਣ ਤੱਕ ਜਿਹੜੀ ਦੇਖੀ ਹੈ ਦੋਸਤੋ ਵੀ ਹਵਾਨੇ ਫਿਕਸ ਰਹਿੰਦੇ ਆ, ਖੁੱਚਾਂ ਤੋਂ ਉੱਤੇ ਹੁੰਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ 7 ਗਾਵਾਂ ਦਿਖਾਉਣੀਆਂ, 3 ਇਹਨਾਂ ਦੇ ਵਿੱਚ ਜਿਹੜੀਆਂ ਉਹ ਸੂਈਆਂ ਸਵਾਈਆਂ ਤੇ 4 ਗੱਭਣ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ, ਕਾਲ ਉਸ ਨੰਬਰ ਤੇ ਕਰਨੀ ਹੈ। ਸ਼ੁਰੂਆਤ ਕਰਦੇ ਹਾਂ ਇਸ ਸਾਈਡ ਤੋਂ ਆਪਾਂ ਪਹਿਲੇ ਨੰਬਰ ਵਾਲੀ ਵੈੜ ਤੋਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਸਾਰੀਆਂ ਹੀ ਗਾਵਾਂ ਤੁਹਾਨੂੰ ਇਸ ਵੀਡੀਓ ਦੌਰਾਨ ਜਿਹੜੀਆਂ ਉਹ ਦਿਖਾ ਦੇਣੀਆਂ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, 7 ਨਾਗ ਅੱਜ ਆਪਾਂ ਦਿਖਾ ਰਹੇ ਹਾਂ ਬਾਈ।
ਜੀ ਵੀਰੇ।
ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ।
ਜਗਜੀਤ ਵੀਰੇ, ਪਹਿਲਾ ਸੂਆ, ਚਾਰ ਦੰਦ ਵੱਛੀ ਆ। ਕੱਲ ਸ਼ਾਮ ਨੂੰ ਸੂਈ ਆ, ਵੱਛੀ ਦਿੱਤੀ ਆ ਇਹਨੇ ਬਾਈ ਜੀ।
ਠੀਕ ਹੈ।
ਤੇ ਮੈਕਸੀਮਮ ਦੁੱਧ ਦਿੱਤਾ ਜਗਜੀਤ ਵੀਰੇ ਇਹਨੇ 30 ਲੀਟਰ ਤੋਂ ਉੱਪਰ ਉੱਪਰ ਦੁੱਧ ਨਾਰਮਲ ਦੇ ਦੂਗੀ।
ਠੀਕ ਹੈ।
ਚੁਆਈ ਹੱਥ ਦੀ ਵੀ ਕਰ ਲਿਓ, ਚਾਹੇ ਮਸ਼ੀਨ ਦੀ ਵੀ ਕਰ ਲਿਓ। ਅਡਰ ਦੀ ਕੁਆਲਿਟੀ ਦੇਖੋ ਤੁਸੀਂ। ਹਜੇ ਤਾਂ ਮੰਨ ਕੇ ਚੱਲੋ ਨਾ, ਜਿਹੜੀ ਹੁਣ ਫੀਡ ਪਾਉਂਦੇ ਆ ਬਾਈ ਇਹ, ਉਹ ਟ੍ਰਾਂਜੈਕਸ਼ਨ ਪਲੱਸ ਪਾਉਣ ਲੱਗ ਗਏ ਜਿੰਨੇ ਫਾਰਮਰ ਆ।
ਹੂੰ ਹੂੰ ਹੂੰ
ਉਹਦੇ ਵਿੱਚ ਡੀ ਕੈਟ ਨਹੀਂ ਹੈਗਾ, ਜਾਣੀ ਮੰਨ ਕੇ ਚੱਲ ਕੇ ਭਲ ਭੁਲ ਬਹੁਤ ਘੱਟ ਸਵੈਲਿੰਗ ਆਉਂਦੀ ਆ।
ਹੂੰ
10ਵੇਂ 11ਵੇਂ ਦਿਨ ਵੈੜ ਜਾ ਕੇ ਦੁੱਧ ਨੂੰ ਚੱਲਣ ਲੱਗਦੀ ਆ।
ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,60,000 ਰੁਪਏ ਦੀ ਵੱਛੀ ਦੇ ਦਾਂ।
ਖੋਲੀ ਬਾਈ। ਸੋ ਦੋਸਤੋ ਪਹਿਲਣ ਵੈੜ, ਬੱਚਾ ਵੀ ਨਾਲ ਵੱਛੀ ਹੈ, 1,60,000 ਦੀ ਮਿਲੂਗੀ। ਸਟਰਕਚਰ ਵਾਈਜ਼ ਤੇ ਥਣ ਹਵਾਨੇ ਵਾਈਜ਼ ਤੁਹਾਨੂੰ ਇਹ ਪਸੰਦ ਆਊਗੀ। ਬਾਈ ਤੋਰੂਗਾ ਜਦੋਂ ਤੁਸੀਂ ਇਹਦਾ ਢਾਂਚਾ ਦੇਖ ਲਓਗੇ। ਕੱਲ ਹੀ ਸੂਈ ਹੈ, ਕੋਈ ਭਲੂਣ ਨਹੀਂ ਹਵਾਨੇ ਤੇ, ਨਾਰਮਲ ਹਵਾਨਾ ਤੇ ਸੋਹਣਾ ਸਾਈਜ਼ ਹਵਾਨੇ ਦਾ। ਦੁਪਹਿਰੇ ਵੀਡੀਓ ਬਣਾ ਰਿਹਾ ਦੱਸੋ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ।
ਤੇ ਬਾਈ ਕੁਆਲਿਟੀ ਦੇਖੋ ਅਡਰ ਦੇ ਤੇ ਵੇਨਸ ਨਾ ਜਗਣੀਆਂ ਸ਼ੁਰੂ ਹੋ ਗਈਆਂ। ਜਿਵੇਂ ਜਿਵੇਂ ਤੁਹਾਨੂੰ ਪਤਾ ਇਹਨੇ ਦੁੱਧ ਤੇ ਆਈ ਗਈ, ਉਵੇਂ ਉਵੇਂ ਇਹਨੇ ਤਿਆਰ ਹੋ ਕੇ ਕੋਈ ਹੋਰ ਹੀ ਚੀਜ਼ ਬਣ ਜਾਣਾ।
ਸਹੀ ਹੈ। ਸੋ ਦੇਖੋ ਵੈੜ ਦੱਸੋ, ਸੋਹਣੀ ਵੈੜ ਹੈ, 1,60,000 ਚ ਮਿਲ ਜਾਣੀ ਹੈ। ਰੁੱਤ ਚੰਗੀ ਹੈ ਗਾਵਾਂ ਵਾਸਤੇ ਦੱਸੋ, ਹੁਣ ਸੀਜ਼ਨ ਹੈ ਇਹਨਾਂ ਦਾ, ਮਾਰਚ ਅਪ੍ਰੈਲ ਤੱਕ ਇਹਨਾਂ ਨੇ ਦੁੱਧ ਪੂਰਾ ਦੇਣਾ। ਜਿੰਨੇ ਦੀ ਖਰੀਦ ਲਓਗੇ ਉਦੋਂ ਜ਼ਿਆਦਾ ਦਾ ਦੁੱਧ ਕਰਮ ਵਾਲੀਆਂ ਨੇ ਜਿਹੜਾ ਉਹ ਡੇਅਰੀ ਤੇ ਭੇਜ ਦੇਣਾ।
ਸਭ ਤੋਂ ਵੱਡਾ ਪਲੱਸ ਪੁਆਇੰਟ ਤੁਹਾਡੀ ਗੱਲ 'ਚ, ਬੱਚਾ ਬਹੁਤ ਏ ਕਲਾਸ ਦਿੱਤਾ ਬਾਈ ਜੀ।
ਵੱਛੀ ਬਹੁਤ ਸੋਹਣੀ ਦੱਸੋ ਨਾਲ ਇਹਦੇ। 2 ਨੰਬਰ ਤੇ ਦੱਸੋ, ਇਹ ਤਾਂ ਗੱਭਣ ਆ ਬਈ ਇਹਦੇ?
ਹਾਂਜੀ ਵੀਰੇ।
ਕਿੰਨੇ ਕੁ ਦਿਨ ਲੈਂਦੀ ਹੈ ਤੇ ਸੂਆ ਕਿੰਨਵਾਂ?
ਪਲੂਨ ਵੀਰੇ ਦੁੱਗ ਦੇ ਦੰਦ ਕੱਢਦੀ ਹੈ ਹਜੇ ਇਹ।
ਠੀਕ ਹੈ।
ਇਹਦੀ 22-23 ਮਹੀਨਿਆਂ ਦੀ ਉਮਰ ਆ।
ਤੇ ਮੰਨ ਕੇ ਚੱਲੋ ਵੀ ਜਿਹਦੇ ਵੀ ਕਰਮਾਂ ਵਾਲੀ ਘਰੇ ਜਾ ਵੜੀ, ਪਤਾ ਲੱਗ ਦੱਸ ਦੂਗੀ ਵੀ ਮੈਂ ਕੋਈ ਬੰਦੇ ਨੇ ਪੇਮੈਂਟ ਇਨਵੈਸਟ ਕੀਤੀ ਹੈ ਇਦਾਂ ਦਾ ਜਾਨਵਰ।
ਸਹੀ ਹੈ। ਦਿਨ ਕਿੰਨੇ ਲੈ ਸਕਦੀ ਕਾਲੇ?
ਜਗਜੀਤ ਵੀਰੇ, ਇਹਦੇ ਦਿਨ ਪੂਰੇ ਹੋਏ ਵੇ ਆ। ਇਹ ਇੱਕ ਅੱਧਾ ਦੋ ਇੱਥੇ ਆਪਣੇ ਕੋਲੇ ਜਾਣੀ ਦਿਲ ਲੱਗਿਆ ਵਾ, ਸੌਖੀ ਆ ਜੇ।
ਠੀਕ ਹੈ।
2-4 ਦਿਨ ਲਿਜਾ ਵੀ ਸਕਦੀ ਹੈ ਤੇ ਬਾਕੀ ਤਿਆਰ ਵੀ ਆ, ਜਦੋਂ ਮਰਜ਼ੀ ਕਰਮ ਵਾਲੀ ਵਿੱਚ।
ਸਹੀ ਹੈ। ਕੀ ਡਿਮਾਂਡ ਰਹਿਣੀ ਕਾਲੇ?
ਜਗਜੀਤ ਵੀਰੇ, ਮੁੱਲ ਨਹੀਂ ਕਰਨਾ, ਜਿਹੜਾ ਜੈਨੂਅਲ ਪ੍ਰਾਈਸ ਕੱਲੀ ਛੋੜ ਕਰਨੀ ਆ 2,60,000 ਰੁਪਏ ਦੀ ਵੱਛੀ ਦੇ।
2 ਲੱਖ 60,000।
60,000। ਜੀ ਬਾਈ ਜੀ।
ਓਕੇ, ਤੋਰ ਦਈਏ ਬਾਈ। ਸੋ ਦੋਸਤੋ, 2 ਲੱਖ ਤੇ 60,000 ਇਹ ਰੇਟ ਹੈ ਇਸ ਗਾਂ ਦਾ। ਦੋ ਨਾਲੇ ਦੰਦ ਚੱਕਦੀ ਹੈ, ਸੂਆ ਪਹਿਲਾ ਸੂਊਗੀ। ਦਿਨ 5-4 ਇੱਥੇ ਖੜੀ ਲੈ ਵੀ ਸਕਦੀ ਹੈ, ਪਰ ਤਿਆਰੀ ਵੱਲੋਂ ਕੋਈ ਕਮੀ ਨਹੀਂ, ਭਾਵੇਂ ਅੱਜ ਬੱਚੇ ਨੂੰ ਜਨਮ ਦੇ ਦੇ। ਤਿਆਰੀ ਫੁੱਲ ਹੈ, ਦੁੱਧ ਨੇ ਸੋਹਣਾ ਹੀ ਦੇਣਾ ਹੈ।
ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ ਜੂ ਆਪਣੇ ਕੋਲੋਂ ਵੀਰੇ ਦਾ।
ਠੀਕ ਹੈ।
ਜਾਣੀ ਮੰਨ ਕੇ ਚੱਲ ਤੇ ਜਾਨਵਰ ਇਦਾਂ ਦਾ ਪਹਿਲਣ ਵੱਛੀ 40 ਕਿਲੋ ਤੋਂ ਪਲੱਸ ਦੁੱਧ ਦੇ ਦੂਗੀ।
ਤਿਆਰੀ ਦੋਸਤੋ ਕਮਾਲ ਦੀ ਹੈ ਵੈੜ ਦੀ। ਸੋ ਪਹਿਲਾ ਸੂਆ ਸੂਣੀ ਹੈ, ਦੋ ਵਾਲੇ ਦੰਦ ਚੱਕਦੀ ਹੈ, ਢਾਂਚਾ ਬੜਾ ਕਮਾਲ ਦਾ, ਲੰਬਾਈ ਉਚਾਈ ਬਹੁਤ ਸੋਹਣੀ ਹੈ। ਭਲੂਣ ਥੋੜੀ ਥੋੜੀ ਜ਼ਰੂਰ ਚੱਕੀ ਹੈ, ਪਰ ਹਵਾਨੇ ਵੱਲੋਂ ਕੋਈ ਕਮੀ ਨਹੀਂ ਕਰਮ ਵਾਲੀ ਨੇ ਛੱਡੀ। ਦੇਖੋ ਇਹਦੀ ਤਿਆਰੀ, ਹਜੇ ਉੱਤੇ ਸਪੇਸ ਦੀਂਦੀ ਹੈ, ਭਰੂਗੀ ਹਜੇ 5-4 ਦਿਨ ਲੈ ਵੀ ਸਕਦੀ ਹੈ। ਘੁਮਾ ਲਈ ਬਈ ਵਾਪਸ। ਸੋ ਅਜੇ ਕੋਈ ਪੁੜਾ ਨਹੀਂ ਡਾਊਨ ਕੀਤਾ ਇਹਨੇ, ਕੋਈ ਪੁੜਾ ਨਵਾਇਆ ਨਹੀਂ ਹਜੇ ਬਹੁਤਾ, ਪਰ ਤਿਆਰੀ ਅੱਜ ਵੀ ਫੁੱਲ ਹੈ। ਸੋ 2 ਲੱਖ ਤੇ 60,000 ਚ ਇਹ ਵੈੜ ਤੁਹਾਨੂੰ ਮਿਲੂਗੀ। ਪਹਿਲਾ ਸੂਆ ਇਹਨੇ ਸੂਣਾ। ਬਰੀਡਿੰਗ ਤੇ ਕੰਮ ਕਰਨਾ ਦੱਸੋ ਤਾਂ ਪਹਿਲਣਾ ਵੈੜਾਂ ਜਿਹੜੀਆਂ ਉਹ ਫਾਰਮਾਂ ਦੀ ਜਿੰਦ ਜਾਨ ਹੀ ਹੁੰਦੀਆਂ, ਕਿਉਂਕਿ ਇਹ ਕਰਮਾਂ ਵਾਲੀਆਂ ਬਿਨਾਂ ਬਹੁਤੀ ਖੇਚਲ ਕਰਾਇਆਂ ਦੁੱਧ ਦੇਈ ਜਾਂਦੀਆਂ। ਸੋ ਇਹ ਦੋ ਪਹਿਲਣ ਵੈੜਾਂ ਦਿਖਾਤੀਆਂ, ਇਹ ਤੋਂ ਅੱਗੇ ਤੁਹਾਨੂੰ ਵਾਈਟ ਰੰਗ ਦੇ ਵਿੱਚ ਵੈੜ ਦਿਖਾਉਣਾ ਹੈ, ਫੁੱਲ ਹਾਈਟ ਲੈਂਥ ਵਾਲੀ ਹੈ। ਕਾਲੇ ਬਾਈ, ਕੀ ਡਿਟੇਲ ਹੈ ਇਹਦੀ?
ਜਗਜੀਤ ਵੀਰੇ, ਦੂਜਾ ਸੂਆ ਵੱਛੀ ਆ। ਸਿੱਧਾ ਹੋ ਪੁੱਤ ਓਏ। 26 25 26 ਕਿਲੋ ਹੁਣ ਦੁੱਧ ਬਾਈ ਇਹਦੇ ਵਕਤ ਇਸ ਵਕਤ ਰੈਡੀ ਹੋਊ।
ਠੀਕ ਹੈ।
ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਬਾਈ ਜੀ। ਤੇ ਘੱਟ ਤੋਂ ਘੱਟ ਜੇ ਦੁੱਧ ਦਿੱਤਾ ਇਹਨੇ ਜਗਜੀਤ ਵੀਰੇ, 35 ਤੋਂ 40 ਕਿਲੋ ਦੁੱਧ ਦੇ ਦੂ ਆਰਾਮਦਾਰੀ ਦਾ।
ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ 2,25,000 ਰੁਪਏ।
ਇਹਦਾ ਬੱਚਾ ਕਿਹੜਾ?
ਵੱਛੀ ਨੂੰ ਜਨਮ ਦਿੱਤਾ ਵੀਰੇ ਆ ਵਿੱਚ।
ਜਿਹੜੀ ਬਾਹਰ ਬੈਠੀ ਹੈ। ਓਕੇ, ਸੋ ਇਹ ਵੱਛੀ ਹੈ ਦੋਸਤੋ, ਖੋਲੀ ਬਾਈ ਇਹਨੂੰ। 2,25,000, 25-26 ਕਿਲੋ ਵਾਂਗੂ ਦੁੱਧ ਰੈਡੀ ਹੈ। ਸੋ ਹੁਣ ਤੋਰੂਗਾ ਵੀਰ ਵੈੜ ਨੂੰ ਤੇ ਤੁਸੀਂ ਇਹਦਾ ਢਾਂਚਾ ਦੇਖ ਲਿਓ। ਸੋ ਬਹੁਤ ਸੋਹਣਾ ਸਟਰਕਚਰ ਹੈ ਦੋਸਤੋ, ਪਤਲੀ ਚਮੜੀ ਦੀ ਹੈ, ਉੱਤੋਂ ਇਹਦੇ ਹੱਡਾਂ ਦੀ ਬਣਤਰ ਦੇਖੋਗੇ ਤੁਸੀਂ, ਸ਼ੋ ਕੁਆਲਿਟੀ ਵਾਲੀ ਹੈ। ਖੈਰ ਦੁੱਧ ਵੀ ਇਹਨੇ ਸੋਹਣਾ ਹੀ ਦੇਣਾ ਹੈ, ਕਿਉਂਕਿ ਸ਼ੁਰੂਆਤ ਚੰਗੇ ਦੁੱਧ ਤੋਂ ਹੋਈ ਹੈ। ਸੋ ਇਹ ਦੂਜਾ ਸੂਆ ਸੂਈ ਵੀ ਵੈੜ, ਬੱਚਾ ਇਹਦੇ ਨਾਲ ਵੀ ਫੀਮੇਲ ਕਾਫ ਹੈ। ਰੰਗ ਰੂਪ ਬਹੁਤ ਸੋਹਣਾ। ਹੋਰ ਤੋਰੀ ਬਾਈ ਥੋੜਾ ਅੱਗੇ ਨੂੰ, ਪੈਰ ਪਟਾਈ ਇਹਦਾ। ਸਟ੍ਰੇਟ ਬਿਲਕੁਲ ਉੱਤੋਂ ਨਜ਼ਰ ਆਉਂਦੀ ਹੈ। ਢਾਂਚਾ ਦੇਖੋ ਕਰਮਾਂ ਵਾਲੀ ਦਾ, ਕਮਾਲ ਆ ਬਾਈ। ਹਵਾਨੇ ਤੇ ਨਾੜਾਂ ਬਹੁਤ ਚੰਗੀਆਂ ਇਹਦੇ ਵੀ।
ਨਸਲ ਬਰੀਡ ਦੋਸਤੋ HF ਦੇ ਵਿੱਚ ਇੰਨੀ ਕੁ ਸੁਧਰੀ ਹੋਈ ਹੈ ਵੀ ਤੁਸੀਂ ਹੈਰਾਨੀਜਨਕ ਹੀ ਦੁੱਧ ਇਹ ਕਰਮ ਵਾਲੀਆਂ ਦੇ ਦਿੰਦੀਆਂ, ਜਿਹੜਾ ਵੀਰ ਚੰਗਾ ਇਹਨਾਂ ਨੂੰ ਸੰਭਾਲਦਾ ਹੈ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੈ।
ਬਹੁਤ ਜ਼ਿਆਦਾ ਬਰੀਕ ਵਹਿੜ ਆ ਬਾਈ, ਜਿਹਨੇ ਨਸਲ ਸੁਧਾਰਨੀ ਆ ਜਾਂ ਰੱਖਣੀ ਆ, ਬੈਸਟ ਆਪਸ਼ਨ ਆ। ਜਿੱਦਾਂ ਦਾ ਇਦਾਂ ਦਾ ਜਾਨਵਰ ਆ, ਮੰਨ ਕੇ ਚੱਲੋਗੇ ਜਿੱਦਾਂ ਦੇ ਮਰਜ਼ੀ ਬੱਚੇ ਲੈ ਲਈਏ।
ਸੋ ਹਜੇ ਸਪੇਸ ਹਵਾਨੇ 'ਚ ਪਈ ਹੈ ਕਿਉਂਕਿ ਦੁਪਹਿਰੇ ਵੀਡੀਓ ਬਣਾਣੇ ਆ। ਇਹ ਤੋਂ ਅੱਗੇ ਕਾਲੇ ਬਈ ਵੈੜ।
ਇਹ ਦੂਜਾ ਸੂਆ ਵੱਛੀ ਹੈ ਜਗਜੀਤ ਵੀਰੇ। ਇਹਦਾ ਵੀ 6-7 ਪੀੜ੍ਹੀਆਂ ਦਾ ਡਾਟਾ ਮਿਲ ਜੂ। 42 ਲੀਟਰ ਪਲੂਨ ਨੇ ਦੁੱਧ ਦਿੱਤਾ ਬਾਈ ਜੀ। ਘੱਟ ਤੋਂ ਘੱਟ ਕਮ ਸੇ ਕਮ ਵੀ ਦੁੱਧ ਦਿੱਤਾ ਨਵੇਂ ਥਾਂ ਜਾ ਕੇ 45-50 ਲੀਟਰ ਦੁੱਧ ਆਰਾਮਦਾਰੀ ਦਾ ਦੁੱਧ ਦੇ ਦੂਗੀ ਇਹਨਾਂ।
ਠੀਕ ਹੈ, ਦਿਨ ਕਿੰਨੇ ਕੁ ਲੈ
ਦਿਨ ਬਾਈ ਹਜੇ ਤੇ ਇੱਕ ਹਫਤਾ ਪਿਆਗਾ ਟਾਈਮ ਪੂਰਾ ਹੋਣ ਚ। 6-7 ਪੀੜ੍ਹੀਆਂ ਦਾ ਡਾਟਾ ਮਿਲ ਜੂ ਆਪਣੇ ਕੋਲੋਂ ਆਰਾਮਦਾਰੀ ਦਾ, ਤੇ ਜਿੱਥੋਂ ਦੇ ਫਾਰਮ ਦੀ ਆ, ਜੰਪ ਵਾਲਾ, ਬਹੁਤ ਜ਼ਿਆਦਾ ਐਕਸਟਰਾਆਰਡਨਰੀ ਜਾਨਵਰ ਆ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਕਾਲੇ?
ਜਗਜੀਤ ਵੀਰੇ ਰੇਟ ਮੁੱਲ ਜਿਹੜਾ ਮਰਜ਼ੀ ਕਰ ਲਈਏ, 2.5 ਲੱਖ ਰੁਪਏ ਦੀ ਵੈੜ ਦੇ ਦਾਂ।
ਖੋਲੀ ਬਈ। ਸੋ ਦੋਸਤੋ ਦੂਜਾ ਸੂਆ, ਸਟਰਕਚਰ ਇਹਦਾ ਵੀ ਤੁਸੀਂ ਪਸ਼ੂ ਖਰੀਦਣਾ ਅੰਜਲ ਇੱਕ ਘਰ ਦਾ ਹੁੰਦਾ, ਇੱਕ ਪਸ਼ੂ ਦਾ, ਕਈ ਵਾਰਾਂ ਦੋ ਪਸ਼ੂ ਵੀ ਇੱਕੋ ਘਰੇ, ਕੋਈ ਚਾਰ ਵੀ ਖਰੀਦ ਸਕਦੇ ਹੋ, ਪਰ ਤੁਸੀਂ ਸਟਰਕਚਰ ਜ਼ਰੂਰ ਨੋਟ ਕਰ ਲਿਆ ਕਰੋ। ਬੈਕ ਸਾਈਡ ਤੋਂ ਇਹਨਾਂ ਦੀਆਂ ਲੱਤਾਂ ਦੀ ਬਣਾਵਟ, ਉੱਤੋਂ ਪੁੜਿਆਂ ਦੀ ਸ਼ੇਪ,
ਦੇਖਿਓ ਮਿਲਕ ਵੇਨਸ ਬਾਈ ਕੈਮਰਾ ਮਾਰ ਕੇ ਕਿੱਦਾਂ ਦੀਆਂ ਲੱਗੀਆਂ।
ਹਵਾਨੇ ਤੇ ਨਾੜਾਂ ਤੁਹਾਨੂੰ ਬਹੁਤ ਸੋਹਣੀਆਂ ਨਜ਼ਰ ਆਉਣਗੀਆਂ। ਬਣਤਰ ਦੇਖੋ ਕਰਮ ਵਾਲੀ ਦੀ, ਪੁੜਿਆਂ ਦੀ ਉੱਤੋਂ ਚੌੜਾਈ ਦੇਖਣ ਵਾਲੀ ਹੈ। ਦੱਸੋ ਇਹ ਚੀਜ਼ਾਂ ਦੁੱਧ ਵਾਲੇ ਪਸ਼ੂ 'ਚ ਜ਼ਰੂਰ ਨੋਟ ਕਰਿਆ ਕਰੋ। ਸਟਰਕਚਰ ਖੜਨੀ ਉਹ ਤੁਸੀਂ ਹੁਣ ਦੇਖ ਸਕਦੇ ਹੋ। ਤੋ ਇਸ ਤਰ੍ਹਾਂ ਦਾ ਰੁੱਖ ਹੈ ਇਹਦਾ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ ਤਾਂ ਜ਼ਰੂਰ ਇੱਕ ਵਾਰ ਦੇਖਿਓ ਤੁਸੀਂ, ਪੂਰਾ ਗੁੰਦਿਆ ਹੋਇਆ ਹਵਾਨਾ ਨਾੜਾਂ ਦੇ ਨਾਲ। ਕਮਾਲ ਆ ਬਈ। 4 ਨੰਬਰ ਦੇ ਉੱਤੇ ਇਹ ਵੈੜ ਤੁਹਾਨੂੰ ਦਿਖਾ ਰਹੇ ਹਾਂ, ਇਹਨੇ ਦੂਜਾ ਸੂਆ ਸੂਣਾ ਹੈ। ਰੇਟ ਵੀਡੀਓ ਦੇ ਵਿੱਚ ਹੀ ਕਰ ਰਹੇ ਹਾਂ, ਬਾਕੀ ਤੁਸੀਂ ਆ ਕੇ ਕੋਲੋਂ ਪਸ਼ੂ ਦੇਖਿਓ। ਰੇਟ ਤੁਹਾਨੂੰ ਜਚਣਾ ਚਾਹੀਦਾ ਤੇ ਸੌਦੇ ਜਿਹੜੇ ਕੋਲ ਖੜ ਕੇ ਫਿਰ ਹੋ ਜਾਂਦੇ ਆ। ਇਹ ਤੋਂ ਅੱਗੇ ਬਾਈ 5 ਨੰਬਰ ਦੇ ਉੱਤੇ ਵੈੜ ਦਿਖਾ ਰਹੇ ਹਾਂ ਆਪਾਂ।
ਬਹੁਤ ਜ਼ਿਆਦਾ ਬਾਈ ਇਹ ਕਲਾਸ ਇੰਨਾ ਕੁ ਪਿਆਰਾ ਜਾਨਵਰ ਮੇਰੇ ਇੰਨੀ ਕੁ ਪਸੰਦ ਗਾਂ ਗਈ।
ਹੂੰ
ਅਜੇ ਤਾਂ ਨਾ ਦਿਨ ਪਏ 8-10 ਜਗਜੀਤ ਵੀਰੇ। ਕੇਰਾਂ ਜਾਨਵਰ ਜਦੋਂ ਆਉਂਦਾ ਨਾ ਫਾਰਮ ਚੋਂ ਆ ਕੇ TMR ਤੋਂ ਆਉਂਦਾ, ਉਹਨਾਂ ਖਾਂਦਾ ਨਹੀਂ, ਉਹ ਕੇਰਾਂ ਆਪਦਾ ਕੈਲਸ਼ੀਅਮ ਲੈਵਲ ਵੀ ਤੋੜ ਜਾਂਦਾ ਇੱਕ ਵਾਰੀ, ਹੌਲੀ ਹੌਲੀ ਖਾਣ ਖੂਣ ਲੱਗਦਾ।
ਹੂੰ ਹੂੰ
ਤੇ ਜਿੱਦੇ ਨੂੰ ਕਿਤੇ ਜਗਜੀਤ ਵੀਰੇ ਤਿਆਰ ਹੋ ਗਈ ਨਾ ਵੈੜ, ਤੇ ਉਹਦੇ ਦੱਸੂਗੀ ਵੀ ਮੇਰੇ ਕੋਲ ਮੈਥੋਂ ਬੰਦਾ ਕਾਪੀ ਤੇ ਸਾਈਨ ਕਰਾ ਲੇ, ਕੇਅਰ ਵਾਲਾ ਹੋਵੇ, 50 ਲੀਟਰ ਦੁੱਧ ਦੇ।
ਸੂਆ ਕਿੰਨਵਾਂ?
ਦੂਜਾ ਸੂਆ ਬਾਈ।
ਠੀਕ ਹੈ, ਡਿਮਾਂਡ ਇਹਦੀ?
ਜਗਜੀਤ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,40,000 ਰੁਪਏ ਦੀ ਵੱਛੀ ਦੇ ਦਾ।
ਤੋਰੀ ਬਈ। ਸੋ ਦੋਸਤੋ 2,40,000।
ਸਟਰਕਚਰ ਤੇ ਤੁਸੀਂ ਇੱਕ ਵਾਰੀ ਨਾ ਕੈਮਰੇ 'ਚ ਗੌਰ ਨਾਲ ਦੇਖੋ, ਜੇ ਆ ਜੇ ਬਣਾਵਟ ਦੇਖੋ ਇਹਦੀ ਬਾਡੀ ਬਣਤਰ ਦੀ ਕਿੱਦਾਂ ਦੀ ਲੱਗੀ।
ਬਹੁਤ ਸੋਹਣੀ ਵੈੜ ਹੈ, ਬਾਹਰ ਜਦੋਂ ਤੁਰੂਗੀ ਤੁਹਾਨੂੰ ਪ੍ਰੋਪਰ ਜਿਹੜੀ ਸਮਝ ਆ ਜਾਣੀ ਇਹਦੀ।
ਰੱਸੇ ਨਾ ਗਿੱਲੇ ਹੋ ਜਾਂਦੇ ਆ।
ਕੱਚਾ ਰੇਤਾ ਦੱਸੋ ਇਸ ਟਾਈਮ ਦੇਖੋ ਤੁਸੀਂ, ਪਸ਼ੂ ਆਰਾਮ ਨਾਲ ਬੈਠਣਗੇ, ਜਗਾਲੀ ਕਰਨਗੇ। ਸਾਂਭ ਸੰਭਾਲ ਦਾ ਬੜਾ ਮੁੱਲ ਹੁੰਦਾ। ਸੋ ਢਾਂਚਾ ਵੈੜ ਦਾ ਦੇਖ ਲਓ, ਹਵਾਨਾ ਕਾਫੀ ਅੱਗੇ ਤੋਂ ਇਹਦੀ ਸ਼ੁਰੂਆਤ ਆ ਹਵਾਨੇ ਦੀ ਤੇ ਰੱਖੂਗੀ ਫਿਟਿੰਗ ਵਾਲਾ ਹੀ। 2,40,000 ਇਹਦਾ ਰੇਟ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ। ਕਮਾਲ ਆ ਬਈ ਵਾਪਸ। ਸੋ ਇਹ ਤੁਸੀਂ ਇਸ ਵੈੜ ਨੂੰ ਆਸੇ-ਪਾਸੇ ਤੋਂ ਵੀ ਦੇਖ ਸਕਦੇ ਹੋ। ਬਾਕੀ ਬੈਕ ਸਾਈਡ ਤੋਂ ਚੌੜਾਈ ਉੱਤੋਂ ਸਟਰਕਚਰ ਦੀ ਜਿਹੜੀ ਉਹ ਦੇਖੋਗੇ ਤੁਸੀਂ, ਚੰਗੀ ਚੌੜੀ ਵੈੜ ਹੈ, ਫਾਰਮ ਦੀ ਬਰੀਡ ਹੈ। ਧੁੱਪ ਹੁਣ ਇਹਨਾਂ ਨੂੰ ਚੰਗੀ ਲੱਗਣੀ ਸ਼ੁਰੂ ਹੋ ਗਈ ਹੈ, ਹੋਰ ਥੋੜੇ ਟਾਈਮ ਤੱਕ ਠੰਡ ਜ਼ੋਰ ਫੜੂਗੀ ਤੇ ਕਰਮਾਂ ਵਾਲੀਆਂ ਉਵੇਂ ਪੀਕ ਲੈਵਲ ਫੜਨਗੀਆਂ।
ਚੱਲ ਬੇਟਾ ਚੱਲ।
ਇਹ ਤੋਂ ਅੱਗੇ 6 ਨੰਬਰ ਦੇ ਉੱਤੇ ਗੱਭਣ ਆ ਬਾਈ ਇਹ ਵੀ?
ਹਾਂਜੀ ਵੀਰੇ।
ਕਿੰਨਵਾਂ ਸੂਆ?
ਦੂਜਾ ਸੂਆ ਜਗਜੀਤ ਵੀਰੇ। ਇਹ ਵੀ ਬਹੁਤ ਅਸਲ ਆਪਾਂ ਕਹਿੰਦੇ ਆ ਇੱਕ ਤੋਂ ਇੱਕ, ਜਿਵੇਂ ਜਿਵੇਂ ਕੈਮਰਾ ਵਧੀ ਗਿਆ ਨਾ, ਚੜ੍ਹਦੀ ਤੋਂ ਚੜ੍ਹਦੀ ਆਈ ਜਾਊ ਪ੍ਰਮਾਤਮਾ ਚਾਹਵੇ ਤਾਂ। ਇਹ ਵੀ ਜਗਜੀਤ ਵੀਰੇ 50 ਲੀਟਰ ਤੋਂ ਉੱਪਰ ਉੱਪਰ ਦੁੱਧ ਦੇਊਗੀ ਵੱਛੀ।
ਠੀਕ ਹੈ, ਦਿਨ ਕਿੰਨੇ ਬਾਕੀ ਹੈ?
ਦਿਨ ਜਗਜੀਤ ਵੀਰੇ ਇਹਦੇ ਹਜੇ 3 ਰਹਿ ਗਏ ਆ ਤੇ ਉੱਤੇ ਇਹ 2 ਲੈ ਜੇ ਚਾਹੇ।
ਠੀਕ ਹੈ, ਇਹਦੀ ਡਿਮਾਂਡ ਕੀ ਰਹਿਣੀ ਬਾਈ?
ਇਹਦਾ ਵੀ 2.5 ਲੱਖ ਰੁਪਈਆ ਬਾਈ ਜੀ ਮੁੱਲ, ਜਿਹੜਾ ਮਰਜ਼ੀ ਕਰ ਲਈਏ, 2.5 ਲੱਖ ਰੁਪਈਏ ਦੀ ਦੇਣੀ ਆ। ਬਹੁਤ ਜ਼ਿਆਦਾ ਐਕਸਟਰਾਆਰਡੀਨਰੀ ਜਾਨਵਰ ਆ।
ਠੀਕ ਹੈ, ਖੋਲ ਨਹੀਂ ਬਾਈ।
ਚੱਲ ਪੁੱਤਰ।
ਸੋ ਦੋਸਤੋ 2.5 ਲੱਖ ਦੇ ਵਿੱਚ ਇਹ ਵੈੜ ਤੁਹਾਨੂੰ ਮਿਲਣੀ ਹੈ। ਬਰੀਡ ਕੁਆਲਿਟੀ, ਰੰਗ ਰੂਪ, ਬਿਊਟੀ ਦੇ ਨਾਲ ਨਾਲ ਨਸਲ ਜਿਹੜੀ ਉਹਦਾ ਸੁਮੇਲ ਹੈ। ਦੁੱਧ ਵਾਲਾ ਇਹ ਜਾਨਵਰ ਚੰਗੀ ਸਾਂਭੋਗੇ ਤੇ ਆਸ ਹੈ ਵੀ 50 ਲੀਟਰ ਨੂੰ ਇਹਨੇ ਹੱਥ ਮਾਰਨਾ। ਕੱਲੀ ਡਰਮ ਭਰਿਆ ਕਰੂਗੀ ਦਿਨ ਦਾ, ਸਵਾ ਡਰਮ ਵਾਂਗੂ। ਸੋ ਢਾਂਚਾ ਤੁਸੀਂ ਇਹਦਾ ਦੇਖੋ। 2.5 ਲੱਖ ਰੁਪਇਆ ਦੱਸੋ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਸੌਦੇ ਕੋਲ ਆ ਕੇ ਹੋਣਗੇ। ਪਸ਼ੂ ਵੀ ਜਿਹੜੇ ਸਹੀ ਮਾਇਨਿਆਂ ਦੇ ਵਿੱਚ ਜਦੋਂ ਅੱਖਾਂ ਆਪਦੀਆਂ ਨਾਲ ਸਾਹਮਣੇ ਖੜ ਕੇ ਦੇਖਦੇ ਆ ਤਾਂ ਉਦੋਂ ਜੱਜਮੈਂਟ ਹੁੰਦੀ ਹੈ ਵੀ ਪਸ਼ੂ ਹੈ ਕਿੱਦਾਂ ਦਾ। ਖੈਰ ਵੀਡੀਓ 'ਚ ਸੋਹਣੇ ਪਸ਼ੂ ਨੇ ਸੋਹਣਾ ਹੀ ਲੱਗਣਾ ਹੁੰਦਾ। ਘੁਮਾ ਲਾ ਬਾਈ। 6 ਨੰਬਰ ਦੇ ਉੱਤੇ ਗਾਂ ਤੁਹਾਨੂੰ ਦਿਖਾ ਰਹੇ ਆ ਕਿ ਨਵੇਂ ਹਾਣ ਦੀਆਂ ਵਹਿੜਾਂ ਦੱਸੋ ਪਹਿਲਣਾ ਜਾਂ ਦੂਜੇ ਸੂਏ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਤੇ ਇੱਕ ਤੋਂ ਇੱਕ ਚੜ੍ਹਦੀ ਹੈ। ਸੋ ਇਹ 6ਵੇਂ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਲਾਸਟ ਉੱਤੇ ਇੱਕ ਸੂਈ ਸਵਾਈ ਗਾਂ ਬੜੇ ਸੋਹਣੇ ਢਾਂਚੇ ਦੀ ਤੁਹਾਨੂੰ ਦਿਖਾਊਂਗਾ।
ਇਹਨੂੰ ਬੰਦ ਕਰ ਲੈ ਯਾਰ।
ਕਾਲੇ ਜਿਹੜੀ ਲਾਸਟ ਉੱਤੇ ਵਹਿੜ ਆ ਬਾਈ, ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ ਦੂਜਾ ਸੂਆ, ਅੱਜ ਹੀ ਆਈ ਆ ਆਪਣੇ ਕੋਲੇ ਸਵੇਰਿਓਂ।
ਠੀਕ ਹੈ।
ਵੱਛੀ ਨੂੰ ਇਹਨੇ ਜਨਮ ਦਿੱਤਾ ਬਾਈ।
ਹੂੰ
ਮੇਰੇ ਮੁਤਾਬਕ ਜਿੱਦਾਂ ਦਾ ਇਹਨੂੰ ਸਟਰਕਚਰ ਲੱਗਾ ਵਾ ਜਾਂ ਇਹਨੂੰ ਅਡਰ ਦੀ ਕੁਆਲਿਟੀ ਲੱਗੀ ਵੀ ਹੈ, ਜਿੰਨੀ ਕੁ ਆਪਾਂ ਨੂੰ ਸਮਝ ਆ, ਦੁਨੀਆ ਖੈਰ ਆਪਾਂ ਤੋਂ ਬਹੁਤ ਗਾਹਾਂ ਸਿਆਣੀ ਬੈਠੀ ਆ।
ਹੂੰ ਹੂੰ
ਇਹਨੂੰ ਘੱਟ ਤੋਂ ਘੱਟ ਬਾਈ 50 ਤੋਂ ਲੈ ਕੇ 55 56 ਕਿਲੋ ਦੁੱਧ ਦੇਣਾ ਚਾਹੀਦਾ।
ਠੀਕ ਹੈ।
ਜਿਹੜੇ ਹਿਸਾਬ ਨਾਲ ਇਹਨੂੰ ਸਟਰਕਚਰ ਲੱਗਿਆ, ਇਹਦੀ ਚੌੜਾਈ ਆ, ਇਹਦੇ ਲੱਤਾਂ ਦੀ ਬਣਾਵਟ ਆ, ਇਹਦਾ ਪੇਟੇ ਦਾ ਸਾਈਜ਼ ਆ, ਇਹਦੀ ਅਡਰ ਦੀ ਬਹੁਤ ਵਧੀਆ ਕੁਆਲਿਟੀ ਆ, ਜਿਹਨੂੰ ਟੌਪ ਦਾ ਅਡਰ ਕਹਿ ਦਈਏ।
ਮੰਨ ਕੇ ਚੱਲੋ ਹਜੇ ਚੌਥਾ ਪੰਜਵਾਂ ਦਿਨ ਆ। ਸਭ ਤੋਂ ਪਲੱਸ ਪੁਆਇੰਟ ਐਡੇ ਜਾਨਵਰ ਨਾਲ ਵੱਛੀ ਬਹੁਤ ਏ ਕਲਾਸ ਦਿੱਤੀ ਹੈ।
ਠੀਕ ਹੈ।
6-7 ਪੀੜ੍ਹੀਆਂ ਦਾ ਡਾਟਾ ਮਿਲਣਾ। ਹੁਣ ਬਾਈ ਇਹਦੇ ਰਿਊਮਨ ਦਾ ਸਾਈਜ਼ ਦੇਖੋ ਕਿੱਡਾ ਵਾ। ਇਹ ਜਿੰਨਾ ਖਾ ਲੂਗੀ ਤੇ ਓਨਾ ਬੰਦਾ ਇਹਨੂੰ ਪਾਉਣ ਵਾਲਾ ਬਣੇ। ਮੈਨੇਜਮੈਂਟ ਹੋਣੀ ਚਾਹੀਦੀ ਹੈ ਬੰਦੇ ਦੀ ਟੋਟਲ, ਤੇ ਜਿੰਨਾ ਮਰਜ਼ੀ ਦੁੱਧ ਲੈ ਲੇ, ਜਿੱਦਾਂ ਦੇ ਮਰਜ਼ੀ ਗਾਂ ਬੱਚੇ ਪੈਦਾ ਕਰ ਲੇ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,60,000 ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ। ਅੱਜ ਹੁਣ ਦੁੱਧ ਦਾ ਅੰਦਾਜ਼ਾ ਕਿੰਨਾ ਹੋ ਸਕਦਾ?
ਹੁਣ ਤਾਂ ਮੰਨ ਕੇ ਚੱਲ ਗਏ ਬਾਈ ਕੇਰਾਂ ਆਪਾਂ ਤਾਂ ਧਾਰਾਂ ਮਾਰ ਕੇ ਸਵੇਰੇ ਆਈ ਆ, ਜਾਣੀ ਮਾਲਕ ਦੇ ਦੱਸਣ ਦਾ ਮੁਤਾਬਕ ਹੋਊਗਾ 25-26 ਕਿਲੋ।
ਠੀਕ ਹੈ।
ਤੀਜਾ ਚੌਥਾ ਡੰਗ ਆ ਜੀ।
ਠੀਕ, ਓਕੇ। ਖੋਲੀਂ ਬਾਈ। ਸੋ ਦੋਸਤੋ, ਛੋਟਾ ਬੱਚਾ ਤੇ ਬਹੁਤ ਸੋਹਣੇ ਰੰਗ ਰੂਪ ਦਾ ਹੈ। ਉਹ ਗਾਂ ਦਾ ਆਪ ਦਾ ਸਟਰਕਚਰ ਤੁਸੀਂ ਦੇਖ ਲਓ, ਅੱਜ ਹੀ ਬਾਈ ਕਹਿੰਦਾ ਪਹੁੰਚੀ ਹੈ, ਪਾਸ ਕਰਕੇ ਲਿਆਂਦੀ ਹੈ। ਤੁਸੀਂ ਇਹਦਾ ਸਟਰਕਚਰ ਦੇਖ ਕੇ ਵੀ ਸਮਝੋਗੇ ਦੁੱਧ ਨੂੰ ਬਹੁਤ ਸੋਹਣੀ ਰਹਿਣਾ ਚਾਹੀਦਾ ਇਹਨੂੰ, ਜਿਹੜੇ ਹਿਸਾਬ ਤੇ ਇਹਦਾ ਢਾਂਚਾ ਹੈ। ਚੌੜਾਈ ਤਾਂ ਸਾਰੀਆਂ ਗਾਵਾਂ ਨਾਲੋਂ ਵੱਧ ਇਹਦੀ ਦੀਂਹਦੀ ਹੈ। ਬਾਕੀ ਹਵਾਨੇ ਦੀ ਕੁਆਲਿਟੀ ਚੰਗੀ ਹੈ। ਇੱਕ ਹੋਰ ਗੱਲ ਮੈਂ ਜਿਹੜੀ ਅੱਜ ਇਸ ਵੀਡੀਓ 'ਚ ਦੇਖ ਰਿਹਾ, ਗਾਵਾਂ ਚੰਗੀਆਂ ਤੇ ਨਾਲ ਬੱਚੇ ਵੀ ਜਿਹੜੇ ਉਹ ਇਹਨਾਂ ਦੇ ਨਾਲ ਵੱਛੀਆਂ ਹੈ। ਸੋ ਤਿੰਨੇ ਗਾਵਾਂ ਸੂਈਆਂ ਸਵਾਈਆਂ ਨਾਲ ਬੱਚੇ ਵੱਛੀਆਂ, ਤੇ ਵੱਛੀਆਂ ਦਾ ਫਾਇਦਾ ਇਹ ਹੁੰਦਾ ਦੱਸੋ ਵੀ ਇਹ ਕੀਮਤ ਜਿਹੜੀ ਤੁਸੀਂ ਇਹਨਾਂ ਤੇ ਇਨਵੈਸਟ ਕਰ ਰਹੇ ਹੋ, ਉਹ ਉਹਦੇ 'ਚ ਨਗ ਤੁਹਾਨੂੰ ਦੋ ਮਿਲ ਜਾਂਦੇ ਆ। ਸੋ ਇਹ ਲਾਸਟ ਉੱਤੇ ਵਹਿੜ ਦਿਖਾ ਰਹੇ ਆ, ਬਹੁਤ ਸੋਹਣੀਆਂ ਨਾੜਾਂ ਇਹਦੇ ਵੀ ਹਵਾਨੇ ਤੇ ਦੱਸੋ, ਤੇ ਕੱਟ ਵਾਲਾ ਹਵਾਨਾ ਉਹ ਤੁਸੀਂ ਦੇਖ ਹੀ ਸਕਦੇ ਹੋ। ਉਹ ਦੋਨਾਂ ਸਾਈਡ ਤੇ ਉਹਦਾ ਢਾਂਚਾ ਦੇਖੋ। ਬਾਹਲੀਆਂ ਨਾ ਰੱਖੀਆਂ ਹੋਣ ਮੇਰੇ ਹਿਸਾਬ 'ਚ ਇਹ ਵੀ ਜੀਆਂ ਦੋ ਤਿੰਨ ਗਾਵਾਂ ਖੁੱਲ੍ਹੀਆਂ ਫਿਰਦੀਆਂ ਹੋਣ ਤੇ ਚੁਆਈ ਮਸ਼ੀਨ ਨਾਲ ਕਰਨੀ ਹੋਵੇ, ਪ੍ਰੋਪਰ ਪ੍ਰਬੰਧ ਕੀਤਾ ਹੋਵੇ ਇਹਨਾਂ ਦੇ ਲਈ ਰਾਸ਼ਨ ਦਾ, ਤੇ ਫਿਰ ਜਿੰਨਾ ਮਰਜ਼ੀ
ਤੁਸੀਂ ਨਾ ਮਾੜਾ ਜਗਜੀਤ ਵੀਰੇ, ਮੈਂ ਤੁਹਾਡੀ ਗੱਲ 'ਚ ਗੱਲ ਹੈ, ਕੈਮਰਾ ਨਾ ਨੇੜੇ ਕਰਕੇ ਇਹਦੇ ਅਡਰ ਦੀ ਬਣਾਵਟ ਦੇਖਿਓ ਦੋਨਾਂ ਪਾਸਿਆਂ ਤੋਂ।
ਬਿਲਕੁਲ, ਬਹੁਤ ਸੋਹਣਾ।
ਕਿੱਦਾਂ ਦੀ ਲੱਗੀ ਵੀ ਹੈ ਤੇ ਨਾੜਾਂ ਨਾ ਹਜੇ ਤਾਂ ਨਾ ਇਹ ਵੀਰੇ ਮੰਨ ਕੇ ਚੱਲ ਪ੍ਰੈਸ਼ਰ ਬਣਨਾ ਇਹਦੇ 'ਚ। ਜਦੋਂ ਇਹਨੇ ਸਹੀ ਆਪਦੇ ਪ੍ਰੋਪਰ 1 ਮਹੀਨੇ ਤੱਕ ਪੀਕ ਫੜਨਾ ਨਾ, 40 ਦਿਨ ਗਾਂ ਬਾਈ ਪੀਕ ਤੇ ਆਉਂਦੀ ਲੈ ਜਾਂਦੀ ਹੈ ਸਮਾਂ।
ਸਹੀ।
ਤੇ ਉਦੋਂ ਦੱਸੂਗੀ। ਹਜੇ ਤਾਂ ਕੁਝ ਵੀ ਨਹੀਂ, ਅਡਰ ਇਹਦਾ ਪੋਲਾ ਤੁਰਿਆ ਫਿਰਦਾ। ਹਜੇ ਤਾਂ ਇਹਨੂੰ ਦੁੱਧ ਦਾ ਮੰਨ ਕੇ ਚਲੋ ਇੱਧਰ ਅੱਧੇ ਹਿੱਸੇ ਤੇ ਵੀ ਹੈ ਨਹੀਂ ਮੇਰੇ ਮੁਤਾਬਕ।
ਸਹੀ ਹੈ।
ਜਦੋਂ ਇਹ ਟਾਈਮ ਤੋਂ ਟਾਈਮ ਤਾਂ ਇਹ ਚੀਕਾਂ ਮਾਰਿਆ ਕਰੂ, ਦੱਸ ਦੂਗੀ ਮੈਂ ਕੋਈ ਹੈਗੀ ਆ।
ਸਹੀ ਹੈ। ਸੋ ਇਹ ਦੱਸੋ ਅੱਜ ਦੀ ਵੀਡੀਓ ਦੀਆਂ ਸੱਤ ਗਾਵਾਂ ਬਾਈ ਕਾਲੇ ਕੋਲ ਵਿਕਰੀ ਵਾਲੀਆਂ ਸੀ, ਸੱਤੇ ਦਿਖਾਤੀਆਂ, ਇੱਕ ਤੋਂ ਇੱਕ ਚੜ੍ਹਦੀ ਹੈ। ਤੁਹਾਨੂੰ ਇਦਾਂ ਲੱਗੂਗਾ ਵੀ ਜਿਵੇਂ ਕਿਸੇ ਮੁਕਾਬਲੇ ਦੇ ਵਿੱਚ ਖੜੀਆਂ ਗਾਵਾਂ ਹੋਣ। ਰੇਟ ਦੱਸਤੇ ਹੈ, ਤਸੱਲੀ ਤੁਸੀਂ ਕਰ ਲਿਓ, ਨਗ ਜਿਹੜਾ ਵੀ ਤੁਹਾਨੂੰ ਜੱਚ ਗਿਆ ਉਸ ਦੀ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਮਿਹਰਬਾਨੀ।